ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਡਾਂ ਵਾਲਾ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਨੇੜੇ ਇਹਦੇ ਗੋਨਿਆਣਾ ਮੰਡੀ, ਦੂਜੇ ਪਾਸੇ ਨਥਾਣਾ ਇਹਦੇ ਨੇੜੇ ਹੈ, ਹਰ ਰਾਏਪੁਰ ਪਿੰਡ ਵੀ ਇਹਦੇ ਨੇੜੇ ਰਹਿ ਜਾਂਦਾ। ਹਰ ਰਾਏਪੁਰ ਮੇਨ ਸੜਕ ਤੇ ਆਉਂਦਾ ਜਿਹੜੀ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਪਸ਼ੂ ਰੂਟੀਨ 'ਚ ਆਉਂਦੇ ਰਹਿੰਦੇ ਆ। ਸਾਹਮਣੇ ਇੱਕ ਝੋਟੀ ਹੈ ਤਾਂ ਬਿਲਕੁਲ ਹੀ ਤਾਜ਼ੀ ਸੂਈ ਹੈ, ਕਿਉਂਕਿ ਪਸ਼ੂ ਡਰਦਾ ਥੋੜ੍ਹਾ ਜਿਹਾ ਮੂੰਹ ਟੱਟ ਲੈਂਦਾ, ਸੋ ਉਹਦੇ ਕਰਕੇ ਥੋੜ੍ਹਾ ਡਰਦੀ ਹੈ, ਤਾਜ਼ੀ ਸੂਈ ਵੀ ਹੈ।
ਪਹਿਲਾਂ ਪਰਲੀ ਤੋਰ ਦੀ ਜਮਾ।
ਤੇ ਇਹਦੇ ਨਾਲ ਇੱਕ ਮੱਝ ਸੂਈ, ਇਹ ਵੀ ਤਾਜ਼ੀ ਹੈ ਕਿਉਂਕਿ ਬੱਚੇ ਦਾ ਨਾੜੂਆ ਸਾਹਮਣੇ ਨਾਲ ਦਿਸਦਾ, ਸੋਹਣੇ ਥਣ ਹਵਾਨੇ ਦੀ ਇਹ ਮੱਝ। ਸੋ ਨਗ ਦੋ ਦਿਖਾਊਂਗਾ, ਵੈਸੇ ਇਹਨਾਂ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਤੇ ਇਹਨਾਂ ਦੋ ਮੱਝਾਂ ਤੋਂ ਇਲਾਵਾ ਦੋਸਤੋ ਇੱਕ ਤਾਂ ਜਰਸੀ ਗਾਂ ਹਜੇ ਸੂਣ ਵਾਲੀ ਹੈ, ਗੱਭਣ ਹੈ, ਇਹ ਵੀ ਦਿਖਾ ਦੇਣੀ ਹੈ। ਇੱਕ ਵੱਡੀ ਐਚ ਐਫ ਗਾਂ ਤੋਕੜ ਗੱਭਣ ਤੁਹਾਨੂੰ ਦਿਖਾਉਣੀ ਹੈ, ਦੁੱਧ ਚੰਗਾ ਦੇ ਰਹੀ ਹੈ।
ਉਹ ਉੱਥੇ ਬੰਦਨੇ ਖੂਨ ਵਿੱਚ।
ਇੱਕ ਦੋਸਤੋ ਹੋਰ ਵੈੜ ਜਿਹੜੀ ਉਹ ਗੱਭਣ ਚੈੱਕ ਪਾਸ ਹੈ, ਇਹ ਵੀ ਵਿਕਾਊ ਹੈ। ਸੋ ਨਗ ਟੋਟਲ ਪੰਜ ਹੋ ਜਾਣਗੇ ਹੁਣ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਸ਼ੁਰੂਆਤ ਆਪਾਂ ਜਰਸੀ ਵਾਲੇ ਪੱਖ ਤੋਂ ਕਰ ਲੈਂਦੇ ਹਾਂ, ਉਦੋਂ ਬਾਅਦ ਤੁਹਾਨੂੰ ਮੱਝਾਂ ਦਿਖਾਊਂਗਾ ਤੇ ਅੰਦਰਲੇ ਪਸ਼ੂ ਜਿਹੜੇ ਆ ਉਹ ਫਿਰ ਬਾਅਦ ਚ ਦਿਖਾਉਣੇ ਆ। ਪਰਮਵੀਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਰਮਵੀਰ, ਅੱਜ ਪੰਜ ਨਗ ਦਿਖਾ ਰਹੇ ਹਾਂ ਆਪਾਂ।
ਹਾਂਜੀ ਹਾਂਜੀ।
ਜਰਸੀ ਕਿੰਨਵਾਂ ਸੂਆ ਸੂਗੀ, ਕਿੰਨਾ ਟਾਈਮ ਲੈ ਜੂ,
ਦੂਜਾ ਸੂਆ ਸੂੰਦੀ ਹੈ ਵੀਰੇ, ਪੰਜ ਸੱਤ ਦਿਨ ਲੈਂਦੀ ਹੈ, ਹਜੇ ਕੱਚੀ ਹੈ।
ਕੀ ਰੇਟ ਰਹਿ ਜੂ ਬਾਈ ਇਹਦਾ?
ਬਸ ਰੇਟ ਵੀਰੇ ਇੱਕ ਆਇਆ ਹਨਾ ਸਾਰੇ ਵੀ ਲੈਣ ਦੇਣ ਵਾਲੇ ਹੋ, ਬਾਹਲਾ ਫਰਕ ਨਹੀਂ ਰੱਖਣਾ ਆਪਾਂ ਵੀ, ਮਾੜਾ ਮੋਟਾ ਮਾਨਤਾ ਨਹੀਂ ਹੋ ਜਿਹੜਾ ਰੇਟ ਹੋ।
ਠੀਕ ਹੈ, ਠੀਕ ਹੈ, ਓਕੇ, ਬੋਲ ਖੋਲ ਦੇ।
ਹਾਂ, ਪੈਂਹਠ ਹਜ਼ਾਰ ਰੁਪਈਆ ਰੇਟ ਹੈ ਵੀਰੇ ਇਹਦਾ।
ਸੋ ਪੈਂਹਠ ਹਜ਼ਾਰ ਦੇ ਵਿੱਚ ਦੋਸਤੋ ਇਹ ਵੱਡੀ ਜਰਸੀ ਹੈ, ਯਾਨੀ ਢਾਂਚਾ ਇਹਦਾ ਚੰਗਾ ਦਿਸਦਾ, ਬਾਕੀ ਪਾਸ ਆ ਕੇ ਕਰ ਲਓ ਜੇ। ਥਣ ਸੋਹਣੇ ਆ, ਨਿਖੜਵੇਂ ਆ।
ਲੈ ਵੀ ਕੀ ਤੋਰ ਪਰ ਇਹਨੂੰ ਤੋਰ
ਸੋ ਹਵਾਨਾ ਤੁਸੀਂ ਦੇਖ ਲਓ, ਹਜੇ ਦਿਨ ਲੈਂਦੀ ਆ ਸੂਣ ਦੇ ਵਿੱਚ। ਪੈਂਹਠ ਹਜ਼ਾਰ ਚ ਜਿਹਨੂੰ ਪਸੰਦ ਆਉਂਦੀ ਆ, ਰੇਟ ਬਾਈ ਕਹਿੰਦਾ ਵੀ ਫਿਕਸ ਜਿਹੀ ਰੱਖਾਂਗੇ, ਕੋਈ ਉੱਨੀ ਇੱਕੀ ਫਰਕ ਵਾਲੇ ਹੋਣਗੇ। ਇਹ ਮੰਨ ਲਓ ਵੀ ਸਾਈ ਛੋਟ ਵਗੈਰਾ ਬਾਈ ਹੋਰੀ ਚੰਗੀ ਕਰ ਦੇਣਗੇ। ਬਾਕੀ ਤੁਸੀਂ ਪਸ਼ੂ ਆ ਕੇ ਦੇਖੋ ਜਿਹੜਾ ਤੁਹਾਨੂੰ ਜੱਚਦਾ।
ਖਿੱਚ ਲਾ ਖਿੱਚ।
ਸੋ ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਪਹਿਲੇ ਨੰਬਰ ਤੇ ਇਹ ਗਾਂ ਜਿਹੜੀ ਵਿਕਰੀ ਵਾਲੀ ਤੁਹਾਨੂੰ ਦਿਖਾ ਰਹੇ ਹਾਂ। ਥਣ ਮੈਂ ਪਹਿਲਾਂ ਹੀ ਦੱਸਿਆ ਸੀ ਸੋਹਣੇ ਆ ਦੋਸਤੋ, ਹਜੇ ਇਹ ਜੋਸ਼ ਪੂਰਾ ਪਾਊਗੀ, ਹਵਾਨੇ ਦੇ ਵਿੱਚ ਪੂਰਾ ਭਰੂਗੀ ਤਾਂ ਫੇਰ ਪਸ਼ੂ ਜਿਹੜਾ ਉਹ ਜ਼ਿਆਦਾ ਸੋਹਣਾ ਲੱਗਦਾ। ਸੋ ਇਹ ਗਾਂ, ਇਹ ਤੋਂ ਬਿਨਾਂ ਇੱਧਰ ਮੱਝਾਂ ਜਿਹੜੀਆਂ ਉਹਨਾਂ ਬਾਰੇ ਆਪਾਂ ਜਾਣਕਾਰੀ ਲਵਾਂਗੇ। ਪਰਮਵੀਰ, ਪਹਿਲੇ ਨੰਬਰ ਤੇ ਜਿਹੜੀ ਮੱਝ ਖੜੀ ਹੈ ਬਾਈ?
ਹਾਂ, ਇਹ ਵੀ ਕੱਲ ਰਾਤ ਦੀ ਸੂਈ ਆ, ਦੋਨੇ ਝੋਟੀਆਂ ਹੀ ਤਾਜ਼ੀਆਂ, ਰਾਤ ਰਾਤ ਹੀ ਸੂਈਆਂ ਤੇ ਦੋਨਾਂ ਪਿੱਛੇ ਕੱਟੀਆਂ।
ਠੀਕ ਹੈ, ਠੀਕ ਹੈ, ਦੋਨਾਂ ਮਗਰ ਕੱਟੀ।
ਹਾਂ, ਜੇਰ ਕੰਪਲੀਟ ਆ, ਵੀਡੀਓ ਆਪਣੇ ਕੋਲੇ ਬਣਾਈ ਵੀ ਆ।
ਠੀਕ ਹੈ, ਠੀਕ ਹੈ।
ਹਾਂ,
ਕੀ ਰੇਟ ਰਹੂ ਪਹਿਲੇ ਨੰਬਰ ਵਾਲੀ ਦਾ?
ਇਹਦਾ ਬਸ ਪਚਾਨਵੇਂ ਹਜ਼ਾਰ ਰੁਪਈਆ।
ਖੋਲੀ ਬਈ। ਪਚਾਨਵੇਂ ਹਜ਼ਾਰ ਰੇਟ ਆ ਦੋਸਤੋ।
ਤੋਰ
ਬੱਚਾ ਇਹਦੇ ਨਾਲ ਕੱਟੀ ਹੈ, ਰਾਤ ਹੀ ਸੂਈ ਹੈ, ਕਿਉਂਕਿ ਛੋਟਾ ਬੱਚਾ ਵੀ ਦਿਸਦਾ ਤੇ ਥਣਾਂ 'ਚ ਬਿੱਥੀ ਬੜੀ ਸੋਹਣੀ ਹੈ। ਇੱਕ ਵਾਰ ਪਸ਼ੂ ਥੋੜਾ ਹਵਾਨਾ ਫਿੱਕਾ ਪਾਉਂਦਾ ਹੁੰਦਾ ਤਾਜ਼ਾ ਸੂਆ, ਪਰ ਜੋ ਚੀਜ਼ ਆ ਉਹ ਤੁਹਾਡੇ ਸਾਹਮਣੇ ਹੈ।
ਹਜੇ ਪੱਠਾ ਨੀਰਾ ਹੁਣ ਖਾ ਰਹੀ ਹੈ, ਆਥਣ ਤੱਕ ਜਾਂ ਦੋ ਕੁ ਦਿਨ ਲੈਂਦਾ ਪਸ਼ੂ ਪੂਰਾ ਭਰਨ ਤੇ ਕੁੱਕ ਕੁੱਕ ਚੱਕਣ ਤੇ। ਸੋ ਬਾਕੀ ਥਣ ਹਵਾਨਾ ਤੁਹਾਨੂੰ ਇਹਦਾ ਦਿਸਦਾ। ਪਚਾਨਵੇਂ ਹਜ਼ਾਰ 'ਚ ਮੱਝ ਤੁਹਾਨੂੰ ਮਿਲ ਜੂਗੀ ਜਿਹੜਾ ਵੀਰ ਪਸੰਦ ਕਰੇ। ਸਿੰਗ ਇਹਦਾ ਥੋੜ੍ਹਾ ਜਿਹਾ ਖੁੱਲ੍ਹਾ ਹੈ, ਉਹ ਤੁਹਾਨੂੰ ਮੈਂ ਨੇੜੇ ਤੋਂ ਦਿਖਾ ਦੂੰਗਾ। ਬਾਕੀ ਇਹਦੀ ਕੱਟੀ ਇਹਦੇ ਨਾਲ ਬਹੁਤ ਸੋਹਣੀ ਹੈ। ਇਹ ਤੁਸੀਂ ਇਹਦੇ ਸਿੰਗਾਂ ਦੀ ਸ਼ੇਪ ਦੇਖ ਲਓ। ਬਾਕੀ ਥਣ ਹਵਾਨਾ ਤੁਹਾਨੂੰ ਮੈਂ ਦਿਖਾਊਂਗਾ। ਵੈਸੇ ਹੁਣ ਇਹ ਪੱਠਾ ਨੀਰਾ ਨੇ ਚੱਕਣਾ ਸ਼ੁਰੂ ਕਰਤਾ, ਛੇਤੀ ਰੱਜਣ ਲੱਗ ਜੂਗੀ ਮੱਝ। ਇੱਦਾਂ ਦਾ ਸਿੰਗ ਆ ਦੱਸੋ। ਥਣਾਂ 'ਚ ਬਿੱਥੀ, ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਚੰਗਾ ਥਣ ਦਿਸਦਾ। ਹਵਾਨਾ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ।
ਤਿੰਨ ਕੁ ਕਿਲੋ ਬੋਲਾ ਨਾ ਬਾਈ ਚੋਇਆ ਵਾ ਇਹਦਾ।
ਠੀਕ ਹੈ।
ਹਾਂ,
ਸੋ ਇਹਦੀ ਕੱਟੀ ਦੋਸਤੋ ਬਹੁਤ ਚੰਗੀ ਹੈ। ਬਣਾਵਟ ਦੇਖੋ ਪੁੜਿਆਂ ਦੀ ਕੱਟੀ ਦੀ ਹੁਣੀ ਦੱਸਦੀ ਹੈ, ਮੱਝ ਨਾਲੋਂ ਜ਼ਿਆਦਾ ਚੰਗੀ ਬਣੂਗੀ। ਹਾਲਾਂਕਿ ਥਣ ਹਵਾਨੇ ਵੱਲੋਂ ਮੱਝ ਵੀ ਚੰਗੀ ਦਿਸਦੀ ਹੈ, ਪਰ ਕੱਟੀ ਦੀ ਗਰੋਥ ਬੜੀ ਸੋਹਣੀ ਰਹੂਗੀ। ਇਹ ਤੋਂ ਬਿਨਾਂ ਇੱਕ ਹੋਰ ਝੋਟੀ ਜਿਹੜੀ ਵਿਕਰੀ ਵਾਸਤੇ ਹੈ। ਪਰਮਵੀਰ ਬਾਈ, ਇਹ ਕਿੰਨਵਾਂ ਸੂਆ ਸੂਪੀ?
ਇਹ ਸੂਆ ਪਹਿਲਾ ਬਾਈ, ਦੰਦੋਂ ਛੇ ਦੰਦ ਆ।
ਅੱਛਾ, ਠੀਕ ਹੈ, ਪੱਕ ਕੇ ਸੂਈ ਹੈ।
ਹਾਂ, ਰਿਪੀਟ ਹੋ ਗਈ ਸੀ ਕਈ ਵਾਰੀ ਝੋਟੀ।
ਠੀਕ ਹੈ।
ਹਾਂ, ਨਾਲ ਦੇ ਪਿੰਡੋਂ ਖਰੀਦਿਆ, ਏ ਆਈ ਵੀ ਮੈਂ ਹੀ ਕਰੀ ਸੀ ਇਹਦੀ, ਏ ਆਈ ਮੁਰਾ ਦੀ ਇਹਦੀ।
ਅੱਛਾ, ਠੀਕ ਹੈ। ਅੱਛਾ ਬਾਈ, ਇਹ ਸੂਈ ਤਾਂ ਹੋਣੀ ਲੱਗਦੀ ਹੈ, ਇਹ ਰਾਤ ਹੀ ਇਹ ਸੂਈ।
ਤੇ ਆਏ ਬਸ ਇਹ ਰਾਤ ਹੀ ਸੂਈ ਹੈ ਵੀ। ਹਾਂਜੀ,
ਇਹਦਾ ਰੇਟ ਕੀ ਰਹਿਣਾ?
ਇਹਦਾ ਬਸ ਇਹਦਾ ਵੀ ਪਚਾਨਵੇਂ ਹਜ਼ਾਰ ਰੁਪਏ।
ਤੋਰ ਦੇ।
ਹਾਂਜੀ, ਕਿਉਂਕਿ ਝੋਟੀ, ਹਾਂ ਝੋਟੀ ਜਿਵੇਂ ਤੁਸੀਂ ਦੇਖ ਲਓ ਏਡੀ ਝੋਟੀ ਕਿੰਨੇ ਰੁਪਈਆਂ 'ਚ ਤਿਆਰ ਹੁੰਦੀ ਹੈ ਨਾ ਆਪ ਹੀ।
ਪਚਾਨਵੇਂ ਹਜ਼ਾਰ ਇਹਦਾ ਰੇਟ ਹੈ। ਸਹੀ ਸਹੀ ਹੈ। ਸੋ ਸੋ ਬੜਾ ਤਕੜਾ ਬਾਡੀ weight ਹੈ, ਵਜਨ ਹੈ।
ਬਹੁਤ ਸ਼ੌਂਕ ਨਾਲ ਪਲੀ।
ਹਵਾਨਾ ਇਹ ਲੱਗਦਾ ਵੀ ਹੁਣ ਜਿਵੇਂ ਜਿਵੇਂ ਦੁੱਧ ਤੇ ਆਊਗੀ ਉਵੇਂ ਪੂਰਾ ਭਰੂਗੀ। ਰਾਤ ਦੀ ਸੂਈ ਆ ਤੇ ਇੱਕ ਵਾਰ ਪਸ਼ੂ ਤਹਿ ਜੀ ਮਾਰ ਜਾਂਦਾ ਹਵਾਨੇ ਦੀ ਵੀ ਤੇ ਕੁੱਖਾਂ ਵੱਲੋਂ ਵੀ। ਸੂਆ ਪਹਿਲਾ ਹੈ, ਵਜਨ ਫੁੱਲ ਹੈ।
ਇਹ ਕੀ ਮੋੜ ਲਾ, ਇੱਥੋਂ ਮੋੜ ਲਾ, ਐਂ ਪਰੇ ਨੂੰ ਮੋੜ ਲਾ, ਹੋਰ ਇੱਕ ਗੇੜਾ ਬਸ ਮੋੜ ਲਾ, ਮੋੜ ਲਾ, ਖਿੱਚ ਕੇ ਮੋੜ ਲਾ, ਉਧਰ ਲੈ ਜਾ ਪਰੇ।
ਕਮਾਲ ਆ ਬਈ, ਫੇਰ ਗੇੜਾ ਕਢਾ ਦੇ। ਸੋ ਪਹਿਲਾ ਸੂਆ ਦੋਸਤੋ, ਵੈਸੇ ਚੁਆਈ ਚੂਈ 'ਚ ਨਰਮੀ ਹੋਊਗੀ ਕਿਉਂਕਿ ਇਹਦਾ ਸੁਭਾਅ ਲੱਗਦਾ ਜਦੋਂ ਆਪਾਂ ਤੋਰਦੇ ਆ ਉਦੋਂ ਵੀ ਆਈਡੀਆ ਹੁੰਦਾ।
ਬਹੁਤ ਸੀਲ ਆ ਜੀ। ਹਾਂਜੀ ਹਾਂਜੀ
ਸੋ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਪਚਾਨਵੇਂ ਹਜ਼ਾਰ ਹੀ ਇਹਦਾ ਰੇਟ ਆ ਦੱਸੋ। ਕੱਟੀ ਇਹਦੇ ਨਾਲ ਹੈ
ਹਾਂਜੀ, ਅਭਿਮਨਿਊ ਦੀ ਕੱਟੀ ਹੈ ਜੀ ਇਹ। ਹਾਂ, ਏ ਬੀ ਸੀ ਦੀ।
ਅਭਿਮਨਿਊ ਏ ਬੀ ਸੀ ਵਾਲਾ।
ਹਾਂ, ਅਭਿਮਨਿਊ।
ਠੀਕ ਹੈ। ਸੋ ਅਭਿਮਨਿਊ ਬੁੱਲ ਦੀ ਕੱਟੀ ਹੈ ਦੋਸਤੋ ਇਹਦਾ।
ਹੂੰ, ਥੋੜੀ ਨਾ ਉਧਰ ਕੇ ਸੂਪੀ।
ਠੀਕ ਹੈ, ਹਾਂ ਪਹਿਲਾਂ ਸੂਈ ਲੱਗਦੀ ਹੈ।
ਹਾਂ, ਇੱਕ ਹਫਤਾ ਬਾਕੀ ਸੀ, ਥੋੜੀ ਜਿਹੀ ਉਧਰ ਕੇ ਸੂਈ।
ਅੱਛਾ, ਠੀਕ ਹੈ। ਸੋ ਦੋਸਤੋ ਵੈਸੇ ਨਿੱਖਰ ਆਉਂਦੀਆਂ ਹੁੰਦੀਆਂ ਮੱਝਾਂ।
ਹੂੰ,
ਠੀਕ ਹੈ ਬਈ, ਪੂਛ ਫੜੀ ਪਰ
ਲੇਵੇ ਪੱਕੀ ਦੀ ਜਮਾ ਕੰਪੈਕਟਡ,
ਸਹੀ ਹੈ। ਸੋ ਇਹ ਤੁਸੀਂ ਹਵਾਨਾ ਇਹਦਾ ਦੇਖ ਲਓ।
ਇੱਕ ਬੌਲੇ ਚੋਂ ਸਾਫ਼ ਆ ਜਮਾ, ਕੋਈ ਬੰਦਾ ਕਹਿ ਦੇਣਾ ਕੱਢਿਆ। ਇੱਕ ਆਪਣਾ ਕੰਟੈਕਟ ਹੈ ਨਹੀਂ ਸੀ ਪਹਿਲਾਂ।
ਠੀਕ ਹੈ, ਓਕੇ। ਸੋ ਦੋਸਤੋ ਇਹ ਬੋਲੇ ਤੋਂ ਸਾਫ਼ ਆ।
ਹੂੰ, ਦੋਨੇ ਮੱਝਾਂ ਦਾ ਕੱਢਿਆ।
ਤੋਕੜ ਗੱਭਣ ਗਾਂ ਤੁਹਾਨੂੰ ਦਿਖਾਉਣੇ ਆ, ਉਹ ਤੋਂ ਪਹਿਲਾਂ ਇੱਕ ਵੈੜ ਬਾਰੇ ਥੋੜੀ ਜਾਣਕਾਰੀ ਲੈ ਲਈਏ। ਪਰਮਵੀਰ ਬਾਈ, ਜਿਹੜੀ ਇਹ ਵੱਛੀ ਹੈ ਇਹ ਦੰਦੋਂ ਕਿਵੇਂ ਹੈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਦੰਦੋ ਖੀਰੀ ਹੈ ਜੀ। ਇਹ ਹੋ ਗਈ ਸਵਾ ਕੁ ਤਿੰਨ ਮਹੀਨਿਆਂ ਦੀ ਕਨਫਰਮ ਹੈ ਜੀ।
ਚੈੱਕ ਪਾਸ ਹੋ ਗਈ, ਆਪਾਂ ਕੀਤੀ ਹੈ।
ਹਾਂਜੀ, ਹਾਂ ਹਾਂ,
ਠੀਕ ਹੈ। ਅੱਛਾ, ਕੀ ਰੇਟ ਰਹੂਗਾ, ਕਿੰਨੇ ਦੇ ਦਿਆਂਗੇ ਇਹ?
ਇਹਦਾ ਰੇਟ ਬਸ ਲੈਣ ਦੇ ਨਾਲ ਹੀ ਹੈ ਤੀਹ ਹਜ਼ਾਰ ਰੁਪਈਆ ਜੀ।
ਤੋਰ ਦੇ ਬਾਈ।
ਏ ਆਈ ਜਿਹੜੇ ਬੁੱਲ ਦੀ ਹੋਈ ਹੈ, ਕੁਛ ਹੈ ਧਿਆਨ 'ਚ?
ਹਾਂ, ਆਪਣੇ ਕੋਲੇ ਲਿਖਿਆ ਵਾ, ਉਹ ਜਿਹੜਾ ਵੀਰ ਖਰੀਦੂਗਾ ਤੇ ਆਪਾਂ ਦੱਸ ਦਿਆਂਗੇ ਵੀ ਕਿਹੜੇ ਤੋਂ ਇਹ ਕੀਤੀ ਹੈ।
ਠੀਕ ਹੈ, ਠੀਕ, ਓਕੇ,
ਇਹ ਵਧੀਆ ਟੌਪ ਦੇ ਬੁੱਲ ਤੋਂ ਹੀ।
ਠੀਕ ਹੈ।
ਹਾਂ, ਆਪ ਕਰਾਓ ਸਾ ਥੋੜੀ
ਦੋਸਤੋ ਦੰਦੋਂ ਖੀਰੀ ਹੈ ਤੇ ਤਿੰਨਾਂ ਮਹੀਨਿਆਂ ਤੋਂ ਬਾਹਰ ਗੱਭਣ ਚੈੱਕ ਪਾਸ ਹੈ। ਥੋੜਾ ਕ੍ਰੋਸ ਅੰਗ ਵੱਛੀ ਬਈ ਲਿਆਓ ਵਾਪਸ। ਕ੍ਰੋਸ ਅੰਗ ਆ ਦੱਸੋ ਇਹ ਥੋੜਾ ਜਿਹਾ ਆਪ, ਪਰ ਸੀਮਨ ਬਾਈ ਕਹਿੰਦਾ ਵੀ ਚੰਗਾ ਹੀ ਲਾਇਆ, ਉਹਦੀ ਡਿਟੇਲ ਮਿਲ ਜੂਗੀ ਤੁਹਾਨੂੰ। ਸੋ ਤਿੰਨਾਂ ਤੋਂ ਬਾਹਰ ਚੈੱਕ ਪਾਸ ਹੈ।
ਮਾਰ ਦੇ ਨੱਕ ਤੇ ਮਾਰ।
ਪਰਮਵੀਰ ਬਾਈ ਜਿਹੜੀ ਇਹ ਗਾਂ ਕਿੰਨੇ ਚਿਰ ਦੀ ਗੱਭਣ?
ਹਾਂਜੀ, ਇਹ ਪੂਰੇ ਚਾਰ ਮਹੀਨੇ ਦੀ ਗੱਭਣ ਹੈ ਤੇ ਹਾਂਜੀ, ਪੰਦਰਾਂ ਕਿਲੋ ਦੁੱਧ ਹੈ ਥੱਲੇ ਹੁਣ।
ਠੀਕ ਹੈ, ਕਨਫਰਮ ਹੈ? ਪੰਦਰਾਂ ਕਿਲੋ ਹੁਣ ਦੁੱਧ ਹੈਗਾ।
ਹਾਂਜੀ,
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਪੈਂਹਠ ਹਜ਼ਾਰ।
ਠੀਕ ਹੈ,
ਹਾਂ, ਇਹ ਥੋੜਾ ਨਾ ਉਰਲਾ ਪੈਰਾ ਜਿਹੜਾ ਆ ਨੌ ਘੁੰਮਿਆ ਵਾ, ਇਹਦਾ ਥੋੜਾ ਜਿਹਾ ਦਰਦ ਮੰਨਦੀ ਆ, ਤੁਰਨ ਲੱਗੀ ਵੀ ਆਪਾਂ ਨੂੰ ਪਤਾ ਲੱਗ ਜੂ ਵੀ ਇਹਦਾ ਦਰਦ ਮੰਨਦੀ ਆ ਨਾ, ਪਹਿਲਾਂ ਦੱਸਿਆ ਚੰਗਾ।
ਹੂੰ, ਠੀਕ ਠੀਕ ਹੈ, ਓਕੇ ਓਕੇ ਓਕੇ।
ਬਾਕੀ ਤੋਰੇ ਤੋਂ ਹਾਂ ਪੈਂਹਠ ਹਜ਼ਾਰ ਰੁਪਇਆ ਰੇਟ ਆ ਬਸ ਇਹਦਾ, ਲੈਣ ਦੇਣੀ।
ਰੇਟ ਪੈਂਹਠ ਹਜ਼ਾਰ ਬੋਲੇ ਸੀ। ਤੋਰ ਦਈਏ ਬਾਈ ਥੋੜਾ।
ਤੋਰ ਦੇ ਬਾਹਰ ਹੀ ਕੱਢ ਲੈ।
ਸੋ ਦੋਸਤੋ ਪੰਦਰਾਂ ਕਿਲੋ ਦੁੱਧ ਹੈਗਾ, ਚਾਰਾਂ ਮਹੀਨਿਆਂ ਦੀ ਚੈੱਕ ਪਾਸ ਆ, ਵੱਡੇ ਢਾਂਚੇ ਦੀ ਗਾਂ, ਪੈਰ ਖੁਰ ਬਣਾਉਣ ਵਾਲੇ ਸੀ ਪਰ ਉਹ ਵਧਣ ਕਰਕੇ ਤੇ ਉਹ ਥੋੜੀ ਦਿੱਕਤ ਮੰਨੂਗੀ।
ਇਹ ਆਪਣੀ ਨਾ ਪੁਰਾਣੀ ਵੀਡੀਓ 'ਚ ਵੀ ਗਾਂ ਗੱਭਣ ਸੀ ਠੰਡ ਵੇਲੇ, ਛੱਤੀ ਕਿਲੋ ਦੁੱਧ ਇਹਨੇ ਆਪਣੇ ਕੋਲੇ ਸੱਜਰ ਨੇ ਦਿੱਤਾ, ਵੀ ਦੁੱਧ ਚੰਗਾ ਸੀ ਤਾਂ ਹੀ ਆਪਾਂ ਘਰੇ ਰੱਖ ਲਈ ਸੀ।
ਠੀਕ ਹੈ, ਅੱਛਾ, ਠੀਕ ਹੈ। ਸੋ ਦੋਸਤੋ ਸੱਜਰ ਦਾ ਦੁੱਧ ਛੱਤੀ ਕਿਲੋ ਸੀ, ਚਾਰਾਂ ਮਹੀਨਿਆਂ ਦੀ ਗੱਭਣ।
ਹਾਂਜੀ
ਹੁਣ ਵੀ ਕੋਈ ਪੈਰ ਦੀ ਬਹੁਤੀ ਅਚਾ ਨਹੀਂ ਹੈਗੀ, ਪਰ ਵਧਿਆ ਹੋਇਆ ਪੈਰ ਜ਼ਰੂਰ ਹੈਗਾ। ਢਾਂਚੇ ਵੱਡੇ ਦੀ ਗਾਂ ਦੱਸੋ, ਜਿਹਨੇ ਬਰੀਡਿੰਗ ਤੇ ਕੰਮ ਕਰਨਾ ਇਦਾਂ ਦੀ ਗਾਂ ਤੋਂ ਬੱਚੇ ਲੈ ਲਓ। ਥਣ ਹਵਾਨੇ ਤੇ ਨਾੜਾਂ ਚੰਗੀਆਂ, ਤੁਸੀਂ ਇਹਦਾ ਢਾਂਚਾ ਦੇਖ ਸਕਦੇ ਹੋ। ਸਿੰਗ ਇਹਦੇ ਹੈਗੇ ਆ ਦੋਸਤੋ ਲਗਭਗ ਚਾਰ ਚਾਰ ਪੰਜ ਪੰਜ ਇੰਚ ਦੇ ਸਿੰਗ ਹੈ, ਚੱਪੇ ਜੇ ਆ, ਪਰ ਬਾਕੀ ਢਾਂਚਾ ਬਹੁਤ ਚੰਗਾ।
ਹਾਂਜੀ
ਸੋ ਪੈਂਹਠ ਹਜ਼ਾਰ ਚ ਪੰਦਰਾਂ ਕਿਲੋ ਦੁੱਧ, ਤੋਕੜ ਗੱਭਣ ਗਾਂ, ਮਹੀਨੇ ਪੰਜ ਰਹਿੰਦੇ ਆ ਸੂਣ ਦੇ ਵਿੱਚ ਇਹਦਾ ਨਵੇਂ ਸਿਰੇ ਤੋਂ। ਹਾਲਾਂਕਿ ਦੁੱਧ ਅੱਜ ਵੀ ਚੰਗਾ, ਪਰ ਪੰਜਾਂ ਮਹੀਨਿਆਂ ਨੂੰ ਇਹ ਮੰਨ ਲਓ ਵੀ ਜਨਵਰੀ ਫਰਵਰੀ ਦੇ ਵਿੱਚ ਇਹਨੇ ਸੂ ਪੈਣਾ ਤੇ ਰੁੱਤ ਇਦਾਂ ਦੀ ਹੋਊਗੀ ਵੀ ਜਿੰਨੇ ਮਰਜ਼ੀ ਰੁਪਈਏ ਵੱਟ ਲਿਓ ਜੀ ਜੇ ਚੰਗੀ ਸਾਂਭ ਲਓਗੇ।
ਹਾਂ, ਇਹਦਾ ਯਾਦ ਹੀ ਆ ਸੀਮਨ ਦਾ, ਇਹਦਾ ਚਾਲੀ ਚਾਰ ਤੀਹ ਜਰਮਨੀ ਦਾ ਬੁੱਲ ਆ, ਉਹ ਤੋਂ ਗੱਭਣ।
ਠੀਕ ਹੈ, ਚਾਲੀ ਚਾਰ ਸੌ ਤੀਹ।
ਹਾਂ।
ਠੀਕ ਹੈ, ਸਵੇਰੇ ਚਾਲੀ ਚਾਰ ਸੌ ਤੀਹ ਸੀਮਨ ਲੱਗਾ, ਸਿੰਗ ਹੁਣ ਦੇਖ ਲਓ ਇਹਦੇ। ਸੋ ਇਹ ਪੈਂਹਠ ਹਜ਼ਾਰ ਮੁੱਲ ਆ ਦੱਸੋ। ਇਹ ਤੋਂ ਬਿਨਾਂ ਵੱਛੀ ਤੁਹਾਨੂੰ ਦਿਖਾਤੀ, ਤੀਹ ਹਜ਼ਾਰ 'ਚ ਦੇ ਦੇਣੀ ਹੈ। ਇੱਕ ਗਾਂ ਹੋਰ ਹੈ, ਤਾਜ਼ੀ ਸੂਣ ਵਾਲੀ ਹੈ, ਜਰਸੀ ਹੈ, ਪੈਂਹਠ ਹਜ਼ਾਰ। ਤੇ ਇਹ ਤੋਂ ਬਿਨਾਂ ਦੋ ਮੱਝਾਂ ਦੋਨੇ ਹੀ ਕੱਲ੍ਹ ਦੀਆਂ ਸੂਈਆਂ, ਤਾਜ਼ੀਆਂ ਸੂਈਆਂ ਵੀਆਂ, ਦੋਨਾਂ ਨਾਲ ਬੱਚੇ ਕੱਟੀਆਂ ਤੇ ਰੇਟ ਸੇਮ ਪਚਾਨਵੇਂ ਹਜ਼ਾਰ ਪਰ ਹੈੱਡ, ਮਤਲਬ ਦੋਨਾਂ ਦਾ ਪਚਾਨਵੇਂ ਪਚਾਨਵੇਂ ਹਜ਼ਾਰ ਮੁੱਲ ਬਾਈ ਹੋਰਾਂ ਨੇ ਰੱਖਿਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਜਿਹੜਾ ਵੀ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲੇ ਆਪਸ਼ਨ ਹੈ। ਮਿਹਰਬਾਨੀ।